ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਸਾਰਿਆਂ ਵਾਸਤੇ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੁਸੀਂ ਹਰ ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਮੈਂ ਉਮੀਦ ਕਰਦਾ ਇਸ ਵੀਡੀਓ ਨੂੰ ਤੁਸੀਂ ਬਹੁਤ ਚੰਗਾ ਪਿਆਰ ਦਿਓਗੇ। ਤੇ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਵੀ ਸਾਰੇ ਜਣੇ ਪਹਿਲਾਂ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਗੱਡੀ ਦੀ, ਮੋਟਰਸਾਈਕਲ ਦੀ। ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ। ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਦੇ ਹਾਂ, ਡਿਜ਼ਾਇਰ ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਤੇ ਅਠਾਰਾਂ ਦੇ ਵਿੱਚ ਆਰ ਸੀ ਮਤਲਬ ਕਿ ਰਜਿਸਟਰ ਹੋਈ ਹੈ। ਜਿਹੜੀ ਗੱਡੀ ਦੀ ਡਿਮਾਂਡ ਮਾਲਕ ਨੇ ਕਹੀ ਹੈ ਉਹ ਆਪਣੇ ਕੋਲੇ ਲਾ ਕੇ ਭੇਜੀ ਹੈ ਛੇ ਲੱਖ ਰੁਪਈਆ ਤੇ ਇਹਨਾਂ ਨੇ ਕਿਹਾ ਵੀ ਰੇਟ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੇ ਗੱਡੀ ਆਪਣੇ ਕੋਲੇ ਆਹ ਡੀਜ਼ਲ ਤੇ ਪਹੁੰਚੀ ਹੈ, ਡੀਜ਼ਲ ਤੇ ਗੱਡੀ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਘਰ ਦੀ ਗੱਡੀ ਹੈ ਤੇ ਗੱਡੀ ਕੁੱਲ ਸੱਤਰ ਹਜ਼ਾਰ ਚੱਲੀ ਹੋਈ ਹੈ ਤੇ ਓਰੀਜਨਲ ਚੱਲੀ ਹੋਈ ਹੈ। ਤੇ ਆਪਣੇ ਕੋਲੇ ਗੱਡੀ ਤਰਨ ਤਾਰਨ ਏਰੀਆ 'ਚ ਪਹੁੰਚੀ ਹੈ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਨੜਿਨਵੇਂ ਅੱਠ ਸੌ ਪਚਾਸੀ ਦਸ ਸੌ ਪੂਰਾ। ਸੈਕਿੰਡ ਗੱਡੀ ਆਪਾਂ ਜਿਹੜੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ alto ਪਹੁੰਚੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ, ਮੋਗਾ ਮਾਲਕ ਦਾ ਏਰੀਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜਾ ਕੇ ਗੱਡੀ ਦੇਖਣੀ ਹੋਵੇ ਜਾ ਕੇ ਤੁਸੀਂ ਦੇਖ ਸਕਦੇ ਹੋ, ਮਾਲਕ ਦੇ ਘਰੇ ਖੜੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਸਾਫ ਸੁਥਰੀ ਵਧੀਆ ਗੱਡੀ ਆ, ਫੋਟੋਆਂ 'ਚ ਸਾਰਾ ਕੁਝ ਦਿਖ ਹੀ ਰਿਹਾ ਆਪਾਂ ਨੂੰ, ਪਤਾ ਲਗਭਗ ਲੱਗ ਹੀ ਰਿਹਾ ਸੀ। ਮੋਗੇ ਖੜੀ ਆ, ਇੱਕ ਅੱਸੀ ਡਿਮਾਂਡ ਹੈ, ਟਾਇਰ ਠੀਕ ਨੇ। ਜਿਨ੍ਹਾਂ ਦੀ ਗੱਡੀ ਹੈ ਜਿਹੜੇ ਮਾਲਕ ਨੇ ਨੱਬੇ ਚਾਰ ਸੌ ਗਿਆਰਾਂ ਤਿਰਾਸੀ ਅੱਠ ਸੌ ਅਠਾਹਠ। ਤੇ ਤੀਸਰੀ ਗੱਡੀ alto ਦੋ ਹਜ਼ਾਰ ਅੱਠ ਮਾਡਲ, ਪਝੱਤਰ ਹਜ਼ਾਰ ਰੁਪਈਆ ਡਿਮਾਂਡ। ਗੱਡੀ ਬਹੁਤ ਵਧੀਆ ਹੈ, ਕਾਲੇ ਰੰਗ ਦੀ ਆ, ਹਰਿਆਣਾ ਨੰਬਰ ਹੈ। ਬਾਕੀ ਕਾਲੀ alto ਦੀ ਕਾਫੀ ਡਿਮਾਂਡ ਆਉਂਦੀ ਹੁੰਦੀ ਹੈ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ ਦੇ ਵਿੱਚ ਅਲਾਏ ਵੀ ਲੱਗੇ ਹੋਏ ਆ। ਰੇਟ ਪਝੱਤਰ ਹਜ਼ਾਰ ਮਾਲਕ ਨੇ ਕਿਹਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ। ਬਾਕੀ ਗੱਡੀ ਵਧੀਆ, ਰੰਗ ਵਧੀਆ ਪਿਆ ਤੇ ਗੱਡੀ ਖੜੀ ਹੈ ਬਰੇਟੇ ਏਰੀਏ 'ਚ, ਬਰੇਟੇ ਮਾਲਕ ਦੇ ਘਰੇ। ਟਾਇਰ ਠੀਕ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਫੰਕਸ਼ਨ ਫੁੰਕਸ਼ਨ ਸਾਰੇ ਚੱਲਦੇ ਆ, ਮਿਊਜ਼ਿਕ ਸਿਸਟਮ ਵਧੀਆ ਹੈਗਾ ਤੇ ਅੰਦਰੋਂ ਵੀ ਠੀਕ ਹੈ ਗੱਡੀ, ਕੋਈ ਨੁਕਸ ਨਹੀਂ ਹੈਗਾ, ਕੋਈ ਟੁੱਟੀ ਭੱਜੀ ਨਹੀਂ ਹੈਗੀ ਕਿਸੇ ਪਾਸੋਂ, ਨਾ ਅੰਦਰੋਂ ਕੋਈ ਨਾ ਕੋਈ ਬਾਹਰੋਂ ਜੀ। ਤੇ ਪਝੱਤਰ ਹਜ਼ਾਰ ਰੇਟ ਆ, ਲੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਆ ਜਿਹੜੇ ਮਾਲਕ ਨੇ ਬਾਹਠ ਅੱਠ ਸੌ ਚਾਲੀ ਚੁਤਾਲੀ ਚਾਰ ਸੌ ਅਠਾਰਾਂ, ਇਸ ਨੰਬਰ ਤੇ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਤੇ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਸਾਰੇ ਜਣੇ ਨੋਟ ਕਰ ਲਿਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਤਾਂ ਆਪਣੇ ਕੋਲੇ ਭੇਜ ਦਿਓ ਆਪਣੇ ਵਹਟਸ ਅੱਪ ਨੰਬਰ ਤੇ ਫੋਟੋਆਂ, ਜਾਣਕਾਰੀ ਤੇ ਵੀਡੀਓ ਬਣਾ ਕੇ। ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਐਕਸ ਯੂ ਵੀ ਗੱਡੀ ਹੈ, ਵੱਡੀ ਗੱਡੀ ਹੈ ਤੇ ਦੋ ਤੀਹ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਪਚਾਸੀ ਕੁ ਪੈਸੇ ਦੇ ਆਪਾਂ ਨੂੰ ਟਾਇਰ ਮਿਲ ਜਾਣਗੇ। ਚਵੇਰੋ ਲੈਟ ਦੀ ਗੱਡੀ ਹੈ, ਗੱਡੀ ਬਹੁਤ ਸਾਫ ਸੁਥਰੀ ਪਈ ਆ, ਬੰਪਰ ਦੇਖ ਲਓ ਬਹੁਤ ਚੰਗੇ ਪਏ ਨੇ। ਦੋ ਤੀਹ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਜਾ ਕੇ ਤੁਸੀਂ ਗੱਡੀ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਦੋ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਤੇ ਗੱਡੀ ਠੀਕ ਹੈ ਜੀ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਚੰਗੀ ਪਈ ਆ। ਬਾਕੀ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠੱਤਰ ਅੱਠ ਸੌ ਇਕਾਨਵੇਂ ਜ਼ੀਰੋ ਸਤਾਰਾਂ ਉੱਨੀ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨਾ ਤੁਸੀਂ ਚਾਹੁੰਦੇ ਹੋ ਜੀ। ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ। ਪਹਿਲਾਂ ਤਾਂ ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਜ਼ਰੂਰ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਾਰੇ ਜਣੇ ਕਰ ਦਿਆ ਕਰੋ ਕਿਉਂਕਿ ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਹਾਡੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਕੋਠੀ, ਮਕਾਨ, ਘਰ ਹੈਗਾ, ਤੁਸੀਂ ਵੀ ਵੇਚਣਾ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ। ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਉੱਪਰ ਲਿਖਿਆ ਰਹਿੰਦਾ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਇੱਕ ਬੈਲ ਆਈਕਨ ਤੁਹਾਨੂੰ ਮਿਲੂਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਸਭ ਤੋਂ ਵਧੀਆ ਗੱਡੀ ਤੁਹਾਨੂੰ ਕਿਹੜੀ ਲੱਗੀ ਜੀ, ਤੇ ਅੱਗੇ ਹੋਰ ਵੀ ਗੱਡੀਆਂ ਨੇ ਉਹਨਾਂ ਚੋਂ ਵੀ ਦੱਸ ਸਕਦੇ ਹੋ। ਤੇ ਰੇਟ ਤੁਹਾਨੂੰ ਕਿਹੜੀ ਗੱਡੀ ਦਾ ਠੀਕ, ਕਿਹੜੀ ਗੱਡੀ ਦਾ ਜ਼ਿਆਦਾ ਲੱਗਿਆ, ਤੁਸੀਂ ਸਾਰੇ ਜਣੇ ਕਮੈਂਟ ਰਾਹੀਂ ਦੱਸ ਸਕਦੇ ਹੋ ਜੀ। ਬਾਕੀ ਕਈ ਗੱਡੀਆਂ ਦਾ ਰੇਟ ਬਹੁਤ ਜ਼ਿਆਦਾ ਹੁੰਦਾ, ਮੈਨੂੰ ਪਤਾ ਹੈ ਜੀ। ਤੇ ਬਾਕੀ ਤੁਸੀਂ ਕਰ ਦਿਆ ਕਰੋ ਜੀ ਕਮੈਂਟ, ਠੀਕ ਹੈ ਜੀ, ਕਿਹੜੀ ਗੱਡੀ ਦਾ ਰੇਟ ਜ਼ਿਆਦਾ ਹੈ। ਤੇ ਮੈਂ ਹਰ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵੀ ਰੇਟ ਹੈ ਜਿਹੜਾ ਜਾਇਜ਼ ਲਾ ਕੇ ਭੇਜਿਆ ਕਰੋ ਜੀ। ਬੇਨਤੀ ਵਾਲੀ ਗੱਲ ਹੈ, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਰੇਟ ਜਦੋਂ ਜ਼ਿਆਦਾ ਹੁੰਦਾ ਤਾਂ ਕਮੈਂਟਸ ਬਹੁਤ ਜ਼ਿਆਦਾ ਆਉਂਦੀ ਹੈ ਤੇ ਕੰਪਲੇਂਟ ਬਹੁਤ ਆਉਂਦੀ ਹੈ ਤੇ ਚੈਨਲ ਤੇ ਵੀ ਗਲਤ ਪ੍ਰਭਾਵ ਪੈਂਦਾ ਜੀ। ਤੇ ਹੁਣ ਆਪਾਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਹੁਣ swift ਵੀ ਐਕਸ ਆਈ ਗੱਡੀ ਪੈਟਰੋਲ ਤੇ ਹੈ ਤੇ ਪਹੁੰਚੀ ਆਪਣੇ ਕੋਲੇ ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸਿੰਗ ਰੀਨਿਊ ਹੋਈ ਹੈ। ਇੱਕ ਅੱਸੀ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ, ਕੋਟਕਪੂਰਾ ਮਾਲਕ ਦਾ ਏਰੀਆ ਗਾ ਤੇ ਗੱਡੀ ਵਧੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ ਦਾ ਰੰਗ ਸ਼ਾਇਦ ਸਿਲਵਰ ਹੈ। ਬਾਕੀ ਤੁਸੀਂ ਗੱਲ ਕੋਈ ਵੀ ਕਰਨੀ ਹੋਵੇ, ਕੁਝ ਵੀ ਪੁੱਛ-ਪਾਛ ਕਰਨੀ ਹੋਵੇ ਤਾਂ ਮਾਲਕ ਨਾਲ ਕਰ ਸਕਦੇ ਹੋ, ਪੂਛਤਾਛ ਕਰਕੇ ਜਾ ਕੇ ਦੇਖ ਕੇ ਤੇ ਗੱਡੀ ਦੀ ਡੀਲ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ ਅਠਾਨਵੇਂ ਸੱਤ ਸੌ ਅਠੱਤਰ ਛਿਆਲੀ ਜ਼ੀਰੋ ਉਨਾਹਠ।
ਹੁਣ ਤੁਸੀਂ ਦੇਖੋ alto ਗੱਡੀ, ਆਪਣੇ ਕੋਲੇ alto ਪਹੁੰਚੀ ਹੈ ਇੱਕ, ਦੋ ਹਜ਼ਾਰ ਇੱਕੀ ਮਾਡਲ ਹੈ ਤੇ ਕੁੱਲ ਸੋਲਾਂ ਹਜ਼ਾਰ ਚੱਲੀ ਹੋਈ ਹੈ। ਸਾਢੇ ਤਿੰਨ ਲੱਖ ਰੁਪਇਆ ਮਾਲਕ ਨੇ ਮੰਗਿਆ। ਜਲੰਧਰ ਮਾਲਕ ਦਾ ਏਰੀਆ, ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜਾਊਗੀ। ਆਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ ਬਹੁਤ ਘੱਟ ਚੱਲੀ ਹੋਈ ਹੈ, ਇੱਕੀ ਮਾਡਲ ਹੈ, ਚੱਲੀ ਵਧੀਆ ਹੋਈ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ ਤੇ ਜਲੰਧਰ ਮਾਲਕ ਦੇ ਘਰੇ ਖੜੀ ਆ, ਪਰਸਨਲ ਚੱਲੀ ਹੋਈ ਆ, ਮਾੜੀ ਮੋਟੀ ਚਲਾਈ ਆ ਮਾਲਕ ਨੇ ਲੋਕਲੀ। ਤੇ ਬਾਕੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਤੇ ਸਾਢੇ ਤਿੰਨ ਲੱਖ ਰੁਪਇਆ ਮੰਗ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਜੀ ਤਾਂ ਅੰਦਰੋਂ ਵੀ ਸਾਰੀ ਗੱਡੀ ਜੈਨੂਅਨ ਹੈ, ਸ਼ੋਰੂਮ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਆਪ ਨੇ ਮਾਲਕ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਤੇ ਇਕਿਆਸੀ ਜ਼ੀਰੋ ਬਾਰਾਂ, ਇਸ ਨੰਬਰ ਤੇ ਗੱਲ ਕਰ ਲਿਓ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ alto ਗੱਡੀ ਪਹੁੰਚੀ ਹੈ ਇੱਕ ਹੋਰ। ਆਹ ਗੱਡੀ ਦੋ ਹਜ਼ਾਰ ਪੰਜ ਮਾਡਲ ਹੈ, ਬਾਹਠ ਹਜ਼ਾਰ ਰੁਪਇਆ ਇਹਦੀ ਕੀਮਤ ਹੈ। ਗੱਡੀ ਬਟਾਲੇ ਖੜੀ ਹੈ, ਪਚੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਜਿਨ੍ਹਾਂ ਦੀ ਹੈਗੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਨੋਟ ਕਰ ਲਓ। ਤੇ ਗੱਡੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਤੇ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਆਪਣੇ ਕੋਲੇ ਹਰ ਏਰੀਆ ਚੋਂ ਗੱਡੀਆਂ ਤੇ ਕੋਠੀ, ਮਕਾਨ, ਘਰ ਤੇ ਮੋਟਰਸਾਈਕਲ ਆਏ ਪਏ ਆ ਜੀ, ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਆ। ਤੇ ਤੁਹਾਨੂੰ ਕਿਹੜੇ ਏਰੀਆ ਚੋਂ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ, ਮੋਟਰਸਾਈਕਲ, ਕੋਠੀ ਕੀ ਚਾਹੀਦਾ ਦੱਸੋ ਮੈਨੂੰ, ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਆਪਾਂ ਐਡ ਵੀ ਫਰੀ ਦੇ ਵਿੱਚ ਲਗਾ ਦੇਵਾਂਗੇ।